ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਆਏ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ, ਕੇਸ਼ਗੜ੍ਹ ਗੁਰਦੁਆਰਾ ਸਾਹਿਬ ਆਏ ਹਾਂ ਮੱਥਾ ਟੇਕਣ ਵਾਸਤੇ, ਕਿਉਂਕਿ ਇਹ ਪ੍ਰੀਤੀ ਦੀ ਖੁਆਇਸ਼ ਸੀ ਵੀ ਆਪਾਂ ਨੇ ਗੁਰਦੁਆਰਾ ਸਾਹਿਬ ਜਾਣਾ ਹੈ ਅਨੰਦਪੁਰ ਸਾਹਿਬ। ਪਹਿਲਾਂ ਸਾਡੀ ਸਲਾਹ ਸੀਗੀ ਤਖਤ ਦਮਦਮਾ ਸਾਹਿਬ ਜਾਣ ਦੀ, ਫਿਰ ਉੱਥੇ ਚਲੋ ਫਿਰ ਕਦੇ ਜਾਵਾਂਗੇ।
ਕਰਾਇਆ ਉਹ ਤੇ ਨਾਨਾ ਜੀ ਗਏ ਨੇ।
ਤੇ ਚਲੋ ਪਰਮਾਤਮਾ ਨੇ ਇੱਧਰ ਦਰਸ਼ਨ ਕਰਾਉਣੇ ਸੀ ਗੁਰਦੁਆਰਾ ਸਾਹਿਬ, ਤੇ ਅਸੀਂ ਇੱਧਰ ਆਏ ਹਾਂ ਦਰਸ਼ਨ ਕਰਨ ਵਾਸਤੇ। ਤੇ ਲਓ ਜੀ, ਤੁਸੀਂ ਵੀ ਦਰਸ਼ਨ ਕਰੋ। ਤੇ ਹੁਣ ਚੱਲਦੇ ਹਾਂ ਜੀ ਆਪਾਂ ਅੰਦਰ ਮੱਥਾ ਟੇਕਣ ਵਾਸਤੇ।
ਫਿਰ ਤੇ ਇੱਧਰ।
ਤੇਰੇ ਜਨ ਕੇ ਹੋ ਬਲ ਜਨ ਕੇ ਹੋ ਵੱਡਾ ਤੇਰਾ ਦਰਬਾਰ, ਸਿਰ ਸ਼ਾਹ ਪਾਤਸ਼ਾਹ ਰੰਗ ਨੇਕ ਨਾ ਜਪ ਕਤਬਾ ਜੀ ਅੰਦ ਜੀਉ ਸਭ ਜਾਣਦਾ ਸਭ ਕੁਛ ਤੇਰੇ ਵਸ ਤਾਈ ਤੁਧ ਕਰ ਮਾਣ ਮਾਤਾ ਤੇ ਆਪਣਾ ਆਪ ਜਲ।
ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਜੀ ਨੰਗਲ ਵੱਲ।
ਚਾਰ ਖੁੱਲੇ ਆ, ਚਾਰ ਖੁੱਲੇ ਆ।
ਇੱਕ ਹੋਰ ਗੁਰਦੁਆਰਾ ਸਾਹਿਬ ਹੈਗਾ ਏ ਬਿਭੌਰ ਸਾਹਿਬ, ਉੱਥੇ ਜਾ ਰਹੇ ਹਾਂ ਅਸੀਂ।
ਨਹੀਂ, ਪੰਜ ਖੁੱਲੇ ਹੈ।
ਤੇ ਚਲੋ ਜੀ, ਉੱਥੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ।
ਅੱਛਾ,
ਨੰਗਲ ਅਸੀਂ ਪਹੁੰਚ ਗਏ ਹਾਂ। ਵਾਹਿਗੁਰੂ ਜੀਓ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਜੀ ਦਸਵੀਂ ਪਾਤਸ਼ਾਹੀ ਜੀ ਨਾਲ ਸੰਬੰਧਿਤ ਹੈਗਾ ਗੁਰਦੁਆਰਾ ਸਾਹਿਬ ਬਿਭੌਰ ਸਾਹਿਬ। ਪਹਿਲੀ ਵਾਰ ਅਸੀਂ ਆਏ ਹਾਂ ਜੀ ਇੱਥੇ ਦਰਸ਼ਨ ਕਰਨ ਵਾਸਤੇ।
ਇਹ ਹੈਗੀ ਹੈ ਜੀ ਭਾਖੜਾ ਨਹਿਰ, ਬਹੁਤ ਵੱਡੀ, ਖੁੱਲ੍ਹਾ ਡੁੱਲ੍ਹਾ ਇੱਥੇ ਮਤਲਬ ਹੈਗਾ ਇਹ ਦਰਿਆ ਇਹ, ਅਤੇ ਇਹਦੇ ਕੰਢੇ 'ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਇੱਕ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈਗਾ ਜੀ, ਉਹ ਹੈਗਾ ਜੀ ਰਾੜਾ ਸਾਹਿਬ, ਸੰਤ ਈਸ਼ਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ। ਉੱਥੇ ਸੰਤ ਈਸ਼ਰ ਸਿੰਘ ਜੀ ਜਿਹੜੇ ਸੀਗੇ ਬਾਬਾ ਜੀ, ਉਹਨਾਂ ਨੂੰ ਇੱਥੇ
ਦੇਖਿਆ ਤਾਂ ਰਾੜੇ ਵਾਲਾ ਸੰਤ
ਜਲ ਪ੍ਰਵਾਹ ਕੀਤਾ ਸੀ ਉਹਨਾਂ ਦਾ। ਹੂੰ।
ਉੱਥੇ ਵਿਸਰਜਨ ਕੀਤਾ ਸੀ। ਉਹ ਝੰਡੀ ਲੱਗੀ ਹੋਈ, ਉਹ ਗੁਰਦੁਆਰਾ ਸਾਹਿਬ ਉਹਨਾਂ ਯਾਦ ਚ ਉਹਨਾਂ ਦੇ।
ਅੱਛਾ। ਹੂੰ।
ਹਾਂ,
ਬੇਰਾ ਨਾ ਕਿਤ ਗਈ ਕਿਤ ਗਈ ਕਿਤ ਗਈ ਤੇ ਬੇਰਾ ਨਾ ਬੇਰਾ ਮਤਲਬ ਕੁਛ ਨਹੀਂ ਪਤਾ।
ਇਹਦਾ ਨਾਮ ਪੂਰਾ ਬਿਭੋਰ ਸਾਹਿਬ ਆ ਪ੍ਰੀਤੀ।
ਬੇਪੋ ਪਿੰਡ ਹੈ ਨਾ ਭਾਈ ਸਾਹਿਬ, ਨਾਲ ਪਿੰਡ ਹੈ ਨਾ ਬਪੋ ਨਾ। ਪਿੰਡਾਂ ਪੁੰਡਾਂ ਵਾਲਿਆਂ ਨੂੰ ਜੇ ਨੰਗਲ ਆਂਦਾ ਹੁੰਦਾ, ਨੰਗਲ ਨੂੰ ਇੱਧਰ ਜਾ ਕੇ ਉਹਦਾ ਤਿੰਨ ਕਿਲੋਮੀਟਰ ਪੈਂਦਾ ਆ।
ਅੱਛਾ ਅੱਛਾ।
ਸ਼ਾਰਟਕਟ ਇੱਥੋਂ ਗਿਆ ਨੰਗਲ ਹੀ ਹੈ ਫਿਰ।
ਖੀਚੋ ਖੀਚਦੀ।
ਹੁਣ ਅਸੀਂ ਜਾ ਰਹੇ ਹਾਂ ਜੀ ਬਾਬਾ ਹੰਸਾਲੀ ਵਾਲੇ ਜਿਹੜੇ ਸੀਗੇ ਉਹਨਾਂ ਦਾ ਸਥਾਨ ਦੇਖਣ ਵਾਸਤੇ।
इधर नहीं, कसोल का।
ਇਹ ਹੈਗੀ ਹੈ ਜੀ ਜਿੱਥੇ ਬਾਬਾ ਜੀ ਹੰਸਾਲੀ ਵਾਲੇ ਜਿਹੜੇ ਸੀ ਉਹਨਾਂ ਦਾ ਵਿਸਰਜਨ ਕੀਤੀਆਂ ਗਈਆਂ ਸੀ ਅਸਥੀਆਂ, ਅਤੇ ਇੱਥੇ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ ਏ। ਅਸੀਂ ਇੱਥੇ ਆਏ ਹਾਂ ਅੱਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ। ਇੱਥੇ ਅਸੀਂ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਖੜ੍ਹੇ ਸੀਗੇ।
नहीं, तीन खुले हैं।
ਕਿੰਨੇ ਗੇਟ ਨੇ ਕੋਲ?
चार खुले हैं, चार खुले हैं। हाँ, नहीं, पांच खुले हैं।
ਅਰੇ ਉਹ ਖੁੱਲਾ ਨਾ ਤਾਂ ਜਰਾ ਜਰਾ ਜਿਹਾ ਵੈਸੇ ਆ ਰਿਹਾ।
अच्छा, करो तो तो सारी खुली।
ਉਹ ਵੀ ਲਿਮਟਿਡ।